ਕਹਿਣਾ ਚਾਹੋਗੇ, ਅਠਾਰਾਂ ਲੱਖ ਰੁਪਏ ਦਾ ਪ੍ਰਾਈਜ਼ ਨਿਕਲਿਆ?
ਹਾਂਜੀ, ਪਹਿਲਾਂ ਤਾਂ ਸਾਰੇ ਜਲਾਲਾਬਾਦ ਦਾ ਸ਼ੁਕਰੀਆ ਹੈ ਜੀ, ਜੋ ਸਾਡਾ ਸਾਥ ਦੇ ਰਹੇ ਆ, ਜੋ ਸਾਨੂੰ ਇੱਥੋਂ ਤੱਕ ਲੈ ਕੇ ਆਏ ਆ। ਅਸੀਂ ਵੀ ਉਹਨਾਂ ਦੀ ਉਮੀਦਾਂ ਤੇ ਖਰੇ ਉਤਰਦੇ ਹਾਂ। ਹਰ ਰੋਜ਼ ਪ੍ਰਾਈਜ਼ ਆ ਰਹੇ ਆ ਜੀ ਸਾਡੇ ਕੋਲੇ ਜਲਾਲਾਬਾਦ ਦੇ ਵਿੱਚ। ਕੱਲ ਜਲਾਲਾਬਾਦ ਦੇ ਵਿੱਚ ਪ੍ਰਾਈਜ਼ ਦੀ ਹੈਟ੍ਰਿਕ ਲੱਗੀ ਹੈ ਜੀ, ਜਿਹਦੇ ਵਿੱਚ ਨੱਬੇ ਹਜ਼ਾਰ, ਪੰਤਾਲੀ ਹਜ਼ਾਰ ਤੇ ਰਾਤ ਨੂੰ ਅਠਾਰਾਂ ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਜੀ।
ਕੀ ਕਹਿਣਾ ਚਾਹੋਗੇ? ਅੱਛਾ, ਅਹ ਜਿਹੜੀ ਗੱਲ ਆਪਾਂ ਹਮੇਸ਼ਾ ਕਰਦੇ ਹਾਂ ਕਿ ਤੁਸੀਂ ਪੂਰੇ ਪੈਸੇ ਦੇਣੇ, ਇਹ ਅਠਾਰਾਂ ਲੱਖ ਦੀ
ਹਾਂਜੀ, ਮੈਂ ਹੋ ਜੀ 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 ਉਹੀ ਆਪਾਂ ਇੱਕ ਗੱਲ ਕਰ ਦਿੰਨੇ ਆ।
ਜੀ।
ਇਹ ਵਾਲੀ ਟਿਕਟ ਹੁੰਦੀ ਹੈ ਜੀ ਛੇ ਰੁਪਏ ਵਾਲੀ, ਜਿਸ ਦਾ ਸੈਕਿੰਡ ਪ੍ਰਾਈਜ਼ ਹੁੰਦਾ ਨੌਂ ਹਜ਼ਾਰ ਰੁਪਇਆ ਜੀ।
ਹਾਂਜੀ। ਹੂੰ
ਨੌਂ ਹਜ਼ਾਰ ਰੁਪਏ ਤੇ ਕੋਈ ਟੈਕਸ ਨਹੀਂ ਹੁੰਦਾ ਜੀ, ਦਸ ਹਜ਼ਾਰ ਤੋਂ ਉੱਪਰ ਟੈਕਸ ਹੁੰਦਾ।
ਅੱਛਾ।
ਉਸ ਬੰਦੇ ਨੂੰ ਨੌ ਨੌ ਹਜ਼ਾਰ ਦੇ ਦੋ ਸੌ ਪ੍ਰਾਈਜ਼ ਲੱਗੇ ਆ ਜੀ, ਜੋ ਟੈਕਸੇਬਲ ਅਮਾਉਂਟ ਨਹੀਂ ਹੈ।
ਹੂੰ ਅੱਛਾ, ਨੌ ਨੌ ਹਜ਼ਾਰ ਤੇ ਦੋ ਸੌ ਪ੍ਰਾਈਜ਼ ਲੱਗੇ।
ਜੀ। ਦੋ ਸੌ ਪ੍ਰਾਈਜ਼ ਲੱਗਿਆ ਜੀ, ਇਕੱਠਾ ਅਠਾਰਾਂ ਲੱਖ ਨਹੀਂ ਲੱਗਿਆ ਜੀ, ਉਹਨੂੰ ਨੌ ਨੌ ਹਜ਼ਾਰ ਦੇ ਦੋ ਸੌ ਪ੍ਰਾਈਜ਼ ਲੱਗੇ ਆ ਜੀ।
ਕਾਪੀਆਂ, ਹਾਂ, ਕਿੰਨੇ ਕਾਪੀਆਂ ਖਰੀਦੀਆਂ ਸੀ?
ਇੱਕ ਕਾਪੀ ਹੁੰਦੀ ਆ ਜੀ ਦੋ ਸੌ ਪੇਜ ਦੀ।
ਅੱਛਾ, ਉਹ ਸਾਰੀ ਦੀ ਸਾਰੀ ਲੱਗੀ ਹੁੰਦੀ।
ਹਾਂਜੀ, ਉਹ ਸਾਰੀ ਦੀ ਸਾਰੀ ਲੱਗ ਗਈ।
ਕਿੰਨੇ ਪੈਸੇ ਖਰਚ ਕੀਤੇ ਸੀ?
ਬਾਰਾਂ ਸੌ ਰੁਪਇਆ ਜੀ।
ਹਾਂ,
ਦੋ ਸੌ ਟਿਕਟ ਸੀ, ਛੇ ਰੁਪਏ ਦੀ ਟਿਕਟ ਸੀ, ਬਾਰਾਂ ਸੌ ਰੁਪਇਆ ਟੋਟਲ ਉਹਦੀ ਅਮਾਉਂਟ ਸੀਗੀ। ਉਹਦੇ ਵਿੱਚ ਉਹਨੂੰ ਨੌਂ ਹਜ਼ਾਰ ਰੁਪਏ ਦੇ ਦੋ ਸੌ ਪ੍ਰਾਈਜ਼ ਲੱਗੇ ਆ ਜੀ, ਜਿਸ ਦੀ ਟੋਟਲ ਅਮਾਉਂਟ ਅਠਾਰਾਂ ਲੱਖ ਰੁਪਇਆ ਬਣਦੀ ਹੈ ਜੀ। ਉਹ ਟੈਕਸੇਬਲ ਅਮਾਉਂਟ ਨਹੀਂ ਹੈ, ਸੋ ਪੂਰੀ ਪੇਮੈਂਟ ਹੀ ਉਹਨਾਂ ਨੂੰ ਦਵਾਵਾਂਗੇ ਅਸੀਂ ਜੀ।
ਠੀਕ, ਪੂਰੀ ਦੀ ਪੂਰੀ ਦਿੱਤੀ। ਹੋਰਨਾਂ ਥਾਂ ਤੇ ਤਾਂ ਕੱਟ ਕੁੱਟ ਲੈਂਦੇ ਨਾ ਟੈਕਸ ਦੇ ਨਾਂ ਤੇ।
ਹੋਰ ਥਾਵਾਂ ਤੇ ਤਾਂ ਦੇਖੋ ਜੀ ਪੰਦਰਾਂ ਲੱਖ ਹੀ ਮਿਲਣਾ ਸੀਗਾ
ਜਿੱਥੇ ਤੁਸੀਂ ਅਹ, ਲੋਕਾਂ ਨੂੰ ਅਹ, ਇਸ ਪ੍ਰਤੀ ਜਾਗਰੂਕ ਕਰ ਰਹੇ ਹੋ, ਜਿੱਥੇ ਇਨਾਮ ਤੁਹਾਡੇ ਇੰਨੇ ਨਿਕਲ ਰਹੇ ਨੇ, ਉੱਥੇ ਤੁਸੀਂ ਲੋਕਾਂ ਨੂੰ ਇਹ ਵੀ ਅਵੇਅਰ ਕਰ ਰਹੇ ਹੋ ਕਿ ਲਾਟਰੀ ਦੇ ਉੱਤੇ ਜਿਹੜਾ ਟੈਕਸ ਦੇ ਨਾਂ ਤੇ ਲੁੱਟਿਆ ਜਾਂਦਾ ਹੈ, ਉਸ ਤੋਂ ਕਿਵੇਂ ਬਚਿਆ ਜਾ
ਜੀ। ਹਾਂਜੀ ਹਾਂਜੀ ਜੀ ਹਾਂਜੀ, ਆਪਾਂ ਅੱਜ ਫੇਰ ਇਹੀ ਗੱਲ ਦੱਸ ਦਿੰਦੇ ਹਾਂ, ਦਸ ਹਜ਼ਾਰ ਤੋਂ ਵੱਧ ਵਿਨਿੰਗ ਦੇ ਉੱਪਰ ਟੈਕਸ ਲੱਗਦਾ ਜੀ ਇੱਕ ਸਿੰਗਲ ਟਿਕਟ ਤੇ।
ਸਿੰਗਲ ਟਿਕਟ।
ਮੰਨ ਲਓ ਇਸ ਦਾ ਫਿਫਥ ਪ੍ਰਾਈਜ਼ ਨੌਂ ਹਜ਼ਾਰ ਰੁਪਏ ਹੈ, ਉਸ ਤੇ ਕੋਈ ਟੈਕਸ ਨਹੀਂ ਹੈ ਜੀ। ਜਦੋਂ ਆਪਾਂ ਨੌਂ ਹਜ਼ਾਰ ਤੋਂ ਉੱਤੇ ਪੰਜਾਹ ਹਜ਼ਾਰ ਜਾਂ ਪੰਜ ਲੱਖ 'ਚ ਚਲੇ ਜਾਂਦੇ ਹਾਂ ਸਿੰਗਲ ਟਿਕਟ ਤੇ, ਫਿਰ ਟੈਕਸ ਲੱਗਦਾ ਜੀ। ਸਿੰਗਲ ਟਿਕਟ ਦਾ ਦਸ ਹਜ਼ਾਰ ਤੋਂ ਉੱਪਰ ਦਾ ਟੈਕਸ ਹੈ, ਉਸ ਤੋਂ ਪਹਿਲਾਂ ਕੋਈ ਟੈਕਸ ਨਹੀਂ ਹੁੰਦਾ ਜੀ। ਇਹ ਚੀਜ਼ ਤੋਂ ਅਸੀਂ ਅਵੇਅਰ ਕੀਤਾ, ਕਸਟਮਰ ਬਹੁਤ ਅਵੇਅਰ ਵੀ ਹੋਇਆ, ਤਾਂ ਲੋਕਾਂ ਦੀ ਥੋੜੀ ਜਿਹੀ ਠੱਗੀ ਦੁਕਾਨਦਾਰਾਂ ਦੀ ਬੰਦ ਵੀ ਹੋਈ ਹੈ ਜੀ।
ਹੂੰ ਚਲੋ, ਖੁਸ਼ ਹੋ ਫਿਰ ਅੱਜ?
ਹਾਂਜੀ, ਅੱਜ ਆਪਾਂ ਪੂਰੇ ਖੁਸ਼ ਹਾਂ ਜੀ। ਜਲਾਲਾਬਾਦ ਦੇ ਵਿੱਚ ਰਿਕਾਰਡ ਬਣਿਆ, ਹੁਣ ਅਗਲਾ ਛੇ ਕਰੋੜ ਦੀ ਵਾਰੀ ਹੈ ਜੀ।
ਹਾਂ,
ਵਿਸਾਖੀ ਬੰਪਰ ਛੇ ਕਰੋੜ ਦਾ, ਉਹ ਪੂਰੀਆਂ ਚੰਗੀ ਤਰ੍ਹਾਂ ਟਿਕਟਾਂ ਤਸੱਲੀ ਨਾਲ ਵਿਕ ਰਹੀਆਂ ਜੀ। ਅਗਲੀ ਵਾਰੀ ਆਪਣੇ ਕੋਲੇ ਛੇ ਕਰੋੜ ਦੀ ਹੈ। ਅਸੀਂ ਇਹੀ ਅਪੀਲ ਕਰਦੇ ਹਾਂ, ਤੁਸੀਂ ਲਾਟਰੀ ਪਾਣੀ ਹੈ, ਤੁਸੀਂ ਸਾਡੀਆਂ ਏਜੰਸੀਆਂ, ਸਾਡੇ ਸਟਾਲ, ਸਾਡੇ ਤਿੰਨ ਸਟਾਲ ਹੈ ਜਲਾਲਾਬਾਦ ਦੇ ਵਿੱਚ, ਤੁਸੀਂ ਕਿਸੇ ਵੀ ਸਟਾਲ ਤੋਂ ਲਾਟਰੀ ਪਾ ਸਕਦੇ ਹੋ। ਸਾਡਾ ਇੱਕ ਸਟਾਲ ਹੈ ਜੀ ਨੇੜੇ ਡੀਏਵੀ ਸਕੂਲ ਸਾਹਮਣੇ ਆਰ ਕੇ ਢਾਬਾ ਸਾਡਾ, ਉੱਥੇ ਇੱਕ ਕਾਊਂਟਰ ਹੈ, ਤੁਸੀਂ ਉਸ ਕਾਊਂਟਰ ਤੇ ਜਾ ਕੇ ਟਿਕਟ ਪਾ ਸਕਦੇ ਹੋ। ਇੱਕ ਕਾਊਂਟਰ ਹੈ ਸਾਡਾ ਨੇੜੇ ਪੰਜਾਬ ਨੈਸ਼ਨਲ ਬੈਂਕ, ਜਿੱਥੇ ਪਿਛਲੀ ਵਾਰ ਦਸ ਲੱਖ ਦਾ ਪ੍ਰਾਈਜ਼ ਲੱਗਿਆ ਸੀ, ਤੁਸੀਂ ਉੱਥੇ ਜਾ ਕੇ ਵੀ ਟਿਕਟ ਪਾ ਸਕਦੇ ਹੋ। ਦੁਕਾਨ ਦਾ ਤਾਂ ਫਿਰ ਸਾਰਿਆਂ ਨੂੰ ਪਤਾ ਹੀ ਆ, ਪੂਰੇ ਪੰਜਾਬ ਨੂੰ ਹੀ ਪਤਾ ਹੈ। ਇੱਕ ਛੋਟੀ ਜਿਹੀ ਅਪੀਲ ਮੈਂ ਹੋਰ ਕਰ ਦਿੰਨਾ, ਸਾਡਾ ਐਡਰੈਸ ਹੈ ਜੀ ਜਲਾਲਾਬਾਦ, ਡਿਸਟ੍ਰਿਕਟ ਫਾਜ਼ਿਲਕਾ। ਬਹੁਤ ਕਸਟਮਰ ਮੋਗੇ ਵਾਲੇ ਜਲਾਲਾਬਾਦ ਪਹੁੰਚ ਰਹੇ ਆ। ਅੱਜ ਵੀ ਕਸਟਮਰ ਆਏ ਸੀਗੇ, ਅਮਰਗੜ੍ਹ ਤੋਂ ਸਪੈਸ਼ਲ ਲਾਟਰੀ ਪਾਉਣ ਆਏ ਸੀਗੇ। ਉਹ ਮੋਗੇ ਵਾਲੇ ਜਲਾਲਾਬਾਦ ਪਹਿਲਾਂ ਗਏ ਆ।
ਉਹ ਈਸਟ ਹੈ, ਇਹ ਵੈਸਟ।
ਹਾਂਜੀ, ਉਹ ਪਹਿਲਾਂ ਜਲਾਲਾਬਾਦ ਮੋਗੇ ਵਾਲੇ ਗਏ ਆ, ਫਿਰ ਉੱਥੇ ਕਾਲ ਕੀਤੀ ਹੈ ਕਿ ਐਡਰੈਸ ਦੱਸੋ, ਫਿਰ ਉਹ ਉਸ ਤੋਂ ਬਾਅਦ ਜਲਾਲਾਬਾਦ ਦੇ ਵਿੱਚ ਆਏ ਆ ਜੀ। ਸੋ ਅਸੀਂ ਇਸ ਲਈ ਦੱਸ ਦਿੰਦੇ ਹਾਂ, ਡਿਸਟ੍ਰਿਕਟ ਫਾਜ਼ਿਲਕਾ।
ਡਿਸਟ੍ਰਿਕਟ ਜਲਾਲਾਬਾਦ ਵੈਸਟ।
ਜੀ।
ਜਲਾਲਾਬਾਦ।
ਹਾਂਜੀ, ਮੁਕਤਸਰ ਰੋਡ, ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਜਲਾਲਾਬਾਦ, ਕਰਨ ਅਰਜੁਨ ਲਾਟਰੀ ਏਜੰਸੀ ਹੈ ਜੀ ਆਪਣੀ। ਤੁਸੀਂ ਸਾਡੇ ਤਿੰਨਾਂ ਕਾਊਂਟਰਾਂ ਤੋਂ ਕਿਤੋਂ ਵੀ ਪਾ ਸਕਦੇ ਹੋ ਜੀ ਲਾਟਰੀ। ਨੱਬੇ ਪੰਜ ਸੌ ਸੱਠ ਚੁਹੱਤਰ ਜ਼ੀਰੋ ਚੁਰਾਨਵੇਂ ਜੀ।
ਜੀ, ਧੰਨਵਾਦ।
ਜੀ, ਧੰਨਵਾਦ ਜੀ।